ਕਣਕਾਂ ਭਰਨੀਆਂ ਕਿਸੇ ਨੇ ਕੁਛ ਬੀਜਣਾ ਕੁਛ ਬੀਜਣਾ ਵਾ ਕੁਛ ਨਹੀਂ ਕੰਮ ਕਰਨ ਦੇਣ ਦੇ ਉਹਨਾਂ ਨੂੰ।
ਬਿਲਕੁਲ ਹਰਿਆਣੇ ਵਾਲੇ ਕਿਸਾਨਾਂ ਨੂੰ ਜੀ?
ਹਾਂਜੀ ਹਰਿਆਣੇ ਵਾਲੇ ਕਿਸਾਨਾਂ ਨੂੰ।
ਬਿਲਕੁਲ ਜੀ ਤੇ ਭਾਊ ਜੀ ਕੀ ਨਾਂ ਹੈ ਜੀ ਆਪਣਾ ਜੀ?
ਜਸਪਾਲ ਸਿੰਘ ਜੀ।
ਤੇ ਕਿਹੜੇ ਜ਼ਿਲ੍ਹੇ ਤੋਂ ਪਹੁੰਚੇ ਜੀ?
ਮਜੀਠਾ।
ਅਸੀਂ ਮਜੀਠਾ ਬਲਾਕ ਚੋਂ ਆਏ ਜੀ ਸਾਡਾ ਟਰੈਕਟਰ ਉਹਨਾਂ ਭੰਨਤਾ ਸਾਰਾ ਚੂਰੋ ਚੂਰ ਕਰਤਾ ਟਾਇਰ ਸਾ- ਸਾਰੇ ਚਾਰੇ ਟਾਇਰ ਮਾਰ ਮਾਰ ਦਾਤਰ ਭੰਨ- ਸਭ ਵੜਤੇ ਜੇ।
ਮਜੀਠੇ ਦੇ ਜੀ?
ਹਾਂਜੀ ਮਜੀਠੇ ਬਲਾਕ ਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਇਹੋ ਜਿਹੀਆਂ ਸਰਕਾਰਾਂ ਨੂੰ ਤੁਸੀਂ?
ਬ- ਸਾਨੂੰ ਬਹੁਤ ਸਰਕਾਰ ਤੰਗ ਕਰਨ ਡਈ ਅਸੀਂ ਇਹਦੇ ਬਹੁਤ ਉਲਟ ਚੱਲ ਨਹੀਂ ਇਹਨੂੰ ਸਹਿ ਸਹਿਮਤ ਨਾਲ ਚੱਲਣ ਡਏ ਆ। ਇਹ ਸਾਨੂੰ ਇਹ ਸਾਨੂੰ ਖਰਾਬ ਕਰਨ ਦੀ ਸਰਕਾਰ ਬਹੁਤ ਮਾੜੀ ਮੋਦੀ ਦੀ ਸਰਕਾਰ।
ਹਾਂ।
ਇੱਥੇ ਇਹਨਾਂ ਨੇ
ਬਿਲਕੁਲ ਜੀ ਜੀ।
ਹਾਂਜੀ।
ਅੱਗੇ ਸਭ ਤੋਂ ਅੱਗੇ ਇਹਨਾਂ ਟਰੱਕ
ਨਜਾਇਜ਼ ਪਰਚੇ ਜਿਹੜੇ ਕਿਸਾਨਾਂ ਹਰਿਆਣੇ ਵਾਲਿਆਂ ਤੇ ਕੀਤੇ ਉਹ ਉਹਨਾਂ ਦਾ
ਸਾਡੇ ਮਜੀਠੇ ਇਲਾਕੇ ਦਾ ਹਰੀਆਂ ਦਾ।
ਉਹ ਸਭ ਰਾ- ਹਾਂਜੀ ਹਾਂਜੀ ਸਭ ਰਾ- ਸਭ ਕੁਛ ਰੱਦ ਹੋਣਾ ਚਾਹੀਦਾ।
ਰੱਦ ਕਰਨੇ ਚਾਹੀਦੇ।
ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਹਰੀਆਂ ਦਾ ਟਰੈਕਟਰ ਹੀ ਹਰੀਆਂ ਦਾ ਨੁਕਸਾਨ ਹੋ ਗਿਆ ਉਹਦਾ 3 ਲੱਖ ਦਾ ਨੁਕਸਾਨ ਹੋ ਗਿਆ ਵਾ।
ਹਾਂਜੀ।
ਉਹ ਭਰਨਾ ਵੇਖੋ ਕਿੰਨੇ ਆ।
ਬਿਲਕੁਲ ਜੀ ਬਿਲਕੁਲ।
ਉਹਦੇ ਕੰਪਨੀਆਂ ਭਰਨ ਗਿਆ ਜਥੇਬੰਦੀਆਂ ਭਰਨ ਗਿਆ ਜਥੇਬੰਦੀਆਂ ਨੇ ਭਰਨਾ ਵਾ।
ਹਾਂ ਦੇਖੋ ਬਿਲ ਉਹਨਾਂ ਵਿਚਾਰਿਆਂ ਨੂੰ ਕੱਪੜੇ ਤੱਕ ਨਹੀਂ ਕੱਢਣ ਦਿੱਤੇ ਗਏ ਉੱਤੋਂ ਜਦੋਂ।
ਜਥੇਬੰਦੀ ਅਸੀਂ ਪਰ ਹਾਂਜੀ ਹਾਂਜੀ।
ਕੱਢੇ ਤੇ ਸਾਰੇ ਉਹਨਾਂ ਦੇ ਪਾੜ ਦੇ ਉਹਨਾਂ ਨੂੰ ਚੁੱਕ
ਦੋ ਜਣੇ ਸਾਡੇ ਦੋ ਬੰਦੇ ਬੈਠੇ ਜੇ ਮੈਂ ਨਹੀਂ ਬੈਠਾ
ਹਾਂ
ਚੁੱਕ ਕੇ ਉੱਥੋਂ ਆਂਦਾ।
ਵਿੱਚ।
ਉਹਨਾਂ ਗੱਸ- ਗੋਲੇ ਇੰਨੇ- ਗੋਲੇ ਇੰਨੇ ਉਹਨਾਂ ਇੰਨੇ ਗੋਲੇ ਉਹਨਾਂ ਉੱਤੇ ਸੁੱਟਦੇ ਸੀ ਉਹ ਤੇ ਬੇਹੋਸ਼ ਹੋ ਗਏ ਉੱਥੇ ਹੀ ਪਤਾ ਨਹੀਂ ਲੱਗਣ ਦਿੱਤਾ ਉਹਨਾਂ ਨੂੰ ਤੇ।
ਤਿੰਨ ਚਾਰ ਚਾਰ ਬੈਗ ਸੀ ਚਾਰਾਂ ਚੋਂ ਇੱਕ ਬੈਗ ਮਿਲਿਆ ਉਹਨਾਂ ਵਿਚਾਰਿਆਂ ਨੂੰ। ਹੂੰ ਹੂੰ ਬਿਲਕੁਲ ਬੈਗ ਬੂਗ ਚੁੱਕ ਕੇ ਲੈ ਗਏ ਜੀ।
ਬੈਗ ਬੂਗ ਚੁੱਕ ਕੇ ਲੈ ਗਏ।
ਤੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਬਾਈ ਜੀ ਪਹੁੰਚ ਰਹੇ ਜੀ ਧੱਕਾ ਕਰ ਰਹੀਆਂ ਇਹ ਸਰਕਾਰਾਂ ਕੁਝ ਗੌਰ ਕਰਨ ਜੀ ਵੱਡੀ ਗਿਣਤੀ 'ਚ ਆ ਵੇਖੋ ਕਿਸਾਨ ਜਥੇਬੰਦੀਆਂ ਪਹੁੰਚ ਰਹੀਆਂ ਜੀ ਤੇ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਬਾ ਜੀ ਕੀ ਫਤਿਹ।
ਫਤਿਹ ਹਾਂਜੀ ਜੋਧਿਓ ਕੀ ਕਹਿਣਾ ਚਾਹੁੰਦੇ ਇਹਨੂੰ ਆਓ ਮਾੜਾ ਜਿਹਾ ਸੂਰਜ ਪੈਂਦਾ ਜੀ ਬੈਠ ਜਾਓ ਇੱਥੇ।
ਇੱਥੇ ਆ ਜਾਓ, ਇੱਥੇ ਬਹਿ ਇੱਥੇ ਆ ਜਾਓ, ਬਹਿ ਜਾਓ।
ਹਾਂ ਜੀ ਨੌਜਵਾਨ ਵੀਰਾਂ ਦਾ ਬਹੁਤ ਸਹਿਯੋਗ ਹੈ ਹਾਂਜੀ ਸਾਹਿਬ ਜੀ ਕੀ ਨਾਂ ਹੈ ਜੀ?
ਆਪਣਾ ਨਾਮ ਬਾਬਾ ਜੀ ਗੁਰਜੀਵਨ ਸਿੰਘ ਆ ਜੀ।
ਪਿੰਡ।
ਤੇ ਪਿੰਡ ਕਿਹੜਾ ਜੀ?
ਆਪਾਂ ਬਾਬਾ ਜੀ ਆਏ ਦਿਆਲਪੁਰਾ ਭਾਈ ਕਾ ਤਹਿਸੀਲ ਫੂਲ ਜ਼ਿਲ੍ਹਾ ਬਠਿੰਡਾ ਤੋਂ।
ਕਿਹੜੀ ਜਥੇਬੰਦੀ ਨਾਲ ਜੀ?
ਬਾਬਾ ਜੀ ਕੋਈ ਜਥੇਬੰਦੀ ਨਹੀਂ, ਅਸੀਂ ਆਪ ਮਾਰ ਆਏ ਆ ਬਸ ਦੀਪ ਸਿੱਧੂ ਦੀ ਸੋਚ ਤੇ ਆਏ ਆ, ਕਿਸਾਨਾਂ ਦੇ ਆਪਣੇ
ਆਹੋ ਤਾਂ ਹੈ।
ਵਾਹ ਜੀ ਵਾਹ।
ਬਜ਼ੁਰਗਾਂ ਦੀ ਮਦਦ ਕਰਨ ਵਾਸਤੇ ਆਏ ਆ।
ਬਿਲਕੁਲ ਜੀ ਬਿਲਕੁਲ ਬੜੀ ਤਕੜੀ ਹੈ। ਕੀ ਕਹਿਣਾ ਚਾਹੁੰਦੇ ਸਰਕਾਰਾਂ ਵੇਖੋ ਕਿੰਨੇ ਧੱਕੇ ਕਰ ਰਹੀਆਂ ਹਰਿਆਣਾ ਤੇ ਵੀ ਨੌਜਵਾਨਾਂ ਤੇ ਪਰਚੇ ਕੀਤੇ ਜਾ ਰਹੇ ਆ ਜਿਵੇਂ ਲੰਗਰਾਂ ਗੁਰਦੁਆਰਿਆਂ ਦੇ ਵਿੱਚ ਵੀ ਜਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਜਿਹੜੇ ਕਿਸਾਨਾਂ ਵਾਸਤੇ ਰੋਟੀਆਂ ਲਿਆਉਂਦੇ ਆ ਫੁਲਕੇ ਲਿਆਉਂਦੇ ਆ ਦੁੱਧ ਲੈ ਕੇ ਆਉਂਦੇ ਆ ਲੱਸੀਆਂ ਤੱਕ ਲੰਗਰ ਲਾਉਂਦੇ ਆ ਜੀ ਕੀ ਕਹਿਣਾ ਚਾਹੁੰਦੇ ਖੱਟਰ
ਬ- ਬਾਬਾ ਜੀ ਗੱਲ ਇਹ ਆ ਕਿ ਜਿਹੜੀ ਮੋਦੀ ਸਰਕਾਰ ਆ ਨਾ, ਇਹ ਹੋ ਗਿਆ ਤਾਨਾਸ਼ਾਹ।
ਜੀ।
ਮੋਦੀ ਦੇ ਵਿੱਚ ਆ ਗਿਆ ਔਰੰਗਜ਼ੇਬ ਦੀ ਰੂਹ, ਠੀਕ ਆ, ਇਹਦਾ ਹੋ ਗਿਆ ਦਿਮਾਗ ਖਰਾਬ, ਬੁੱਧੀ ਇਹਦੀ ਭ੍ਰਿਸ਼ਟ ਕਰਤੀ ਆ, ਠੀਕ ਆ, ਪੈਸੇ ਨੇ, ਹੰਕਾਰ ਨੇ ਤੇ ਸਿੱਖ ਕੌਮ ਨਾਲ ਨੇ ਪੰਗਾ ਲੈ ਲਿਆ ਹੁਣ ਪੰਜਾਬੀਆਂ ਨਾਲ, ਤੇ ਇਹਦਾ ਹੰਕਾਰ ਜਿਹੜਾ ਆਪਾਂ ਤੋੜ ਕੇ ਜਾਣਾ ਆ।
ਬਿਲਕੁਲ ਜੀ ਬਿਲਕੁਲ।
ਸਾਰੇ ਸਿੱਖ ਵੀਰਾਂ ਹਰਿਆਣੇ ਨੇ, ਸਾਰੇ ਭਰਾ ਆਪਣੇ ਨਾਲ ਆ। ਅੰਦੋਲਨ ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਲੰਗਰ ਲੱਗੇ ਆ। ਜਿਹੜੇ ਭੈਣ ਭਰਾ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਘਰ ਘਰ ਦਾ ਬੰਦਾ ਇੱਥੇ ਅੰਦੋਲਨ ਵਿੱਚ ਆਓ। ਇਹ ਆਪਣੀਆਂ ਫਸਲਾਂ ਦੇ ਨਸਲਾਂ ਦੀ ਲੜਾਈ ਆ, ਜਿੱਦਾਂ ਦੀਪਵੀਰ ਸਿੱਧੂ ਕਹਿੰਦਾ ਹੁੰਦਾ ਸੀ ਨਾ, ਆਪਣੀ ਹੋਂਦ ਦੀ ਲੜਾਈ ਆ, ਇਹ ਆਪਣੀ ਹੋਂਦ ਦੀ ਲੜਾਈ ਆ।
ਹੂੰ।
ਜੇ ਆਪਾਂ ਇਹ ਆਪਾਂ ਫਸਲਾਂ ਨਾ ਨਾ ਸੰਭੀਆਂ ਤੇ ਆਪਣੀਆਂ ਨਸਲਾਂ ਵੀ ਨਹੀਂ ਸਾਂਭੀਆਂ ਜਾਣੀਆਂ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਆਪਾਂ ਅੰਨਦਾਤਾ ਸੜਕਾਂ ਤੇ ਬੈਠਾ ਨਾ, ਉਹਦੀ ਆਪਾਂ ਸਪੋਰਟ ਕਰੀਏ।
ਹੂੰ।
ਘਰੋਂ ਘਰੀ ਸਾਰੇ ਨੌਜਵਾਨ ਜਿੰਨੇ ਵੀ ਆ ਨਾ, ਸਾਰੇ ਇੱਥੇ ਆਉਣ, ਇੱਥੇ ਪਹੁੰਚਣ। ਆਪਾਂ ਆਪਣੇ ਬਜ਼ੁਰਗਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਅੱਗੇ ਦਿੱਲੀ ਨੂੰ ਚੱਲੀਏ ਤੇ ਮੋਰਚਾ ਫਤਿਹ ਕਰੀਏ, ਜਿੱਦਾਂ ਪਹਿਲਾਂ ਮੋਰਚਾ ਫਤਿਹ ਕਰਿਆ ਸੀ।
ਬਿਲਕੁਲ ਜੀ ਬਿਲਕੁਲ। ਤੇ ਜਿਹੜੇ ਹਰਿਆਣਾ ਦੇ ਵਿਚਾਰਿਆਂ ਦੇ ਪਰਚੇ ਪੁਰਚੇ ਕੀਤੇ ਆ ਜੀ ਉਹ ਕਿੱਡਾ ਧੱਕਾ ਨਹੀਂ ਕਰ ਰਹੀ ਸਰਕਾਰ ਜੀ?
ਉਹ ਉਹ ਬਿਲਕੁਲ ਸਰਕਾਰ ਬਿਲਕੁਲ ਧੱਕਾ ਕਰ ਰਹੀ ਆ, ਬਿਲਕੁਲ ਤਾਨਾਸ਼ਾਹ ਹੋ ਚੁੱਕੀ ਆ। ਹਰਿਆਣਾ ਵਾਲੇ ਭਰਾ ਜਿਹੜੇ ਹੈਗੇ ਆ, ਉਹ ਆਪਣੇ ਪੰਜਾਬੀ ਜਿਹੜੇ ਵੀਰ ਹੈਗੇ ਉਹਨਾਂ ਨਾਲ ਮਦਦ ਕਰਨ ਵਾਸਤੇ ਉਹਨਾਂ ਦੀ ਆਉਂਦੇ ਆ, ਲੰਗਰ ਲੈ ਕੇ ਆਉਂਦੇ ਆ, ਦੁੱਧ ਪਾਣੀ ਲੈ ਕੇ ਆਉਂਦੇ ਆ, ਤੇ ਸਰਕਾਰ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਰਹੀ ਆ, ਨਜਾਇਜ਼ ਪਰਚੇ ਕਰ ਰਹੀ ਆ। ਉਹਨਾਂ ਨੇ ਕੀ ਕੀਤਾ, ਖੱਟੜ ਸਰਕਾਰ ਨੇ, ਖੱਟਰ ਸਰਕਾਰ ਨਹੀਂ, ਉਹਨੂੰ ਖੱਚਰ ਸਰਕਾਰ ਕਹਾਂਗੇ ਆਪਾਂ, ਖੱਚਰ ਸਰਕਾਰ ਨੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਆ। ਜਿਹੜੇ ਉੱਥੋਂ ਦੇ ਜਿਹੜੇ ਵੀਰ ਹੈਗੇ ਆਪਣੀ ਮਦਦ ਵਾਸਤੇ ਆਉਂਦੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਬੰਦ ਕੀਤਾ, ਸਕੂਲਾਂ ਨੂੰ ਜੇਲ੍ਹਾਂ ਬਣਾ ਦਿੱਤਾ, ਸਕੂਲਾਂ ਵਿੱਚ ਬੰਦ ਕੀਤਾ ਜਾ ਰਿਹਾ। ਪੁਲਿਸ ਉੱਥੇ ਰੱਖ ਅੱਗੇ ਲਾ ਦਿੱਤੀ, ਉਹਨਾਂ ਦੀ ਰਾਖੀ ਵਾਸਤੇ ਲਾਈ ਹੋਈ ਆ, ਜਿਵੇਂ ਕਿ ਉਹ ਅੱਤਵਾਦੀ ਹੋਣ, ਜਿਵੇਂ ਅੱਤਵਾਦੀਆਂ ਦੀ ਮਦਦ ਕਰਦੇ ਹੋਣ।
ਹੂੰ।
ਇੱਥੇ ਕਿਸਾਨ ਬੈਠੇ ਆ ਸਾਰੇ, ਕੋਈ ਅੱਤਵਾਦੀ ਕੋਈ ਉਗਰਵਾਦੀ ਥੋੜ੍ਹੀ ਹੈਗੇ ਆ। ਇਹ ਗੋਦੀ ਮੀਡੀਆ ਇਹਨਾਂ ਦਾ ਆ ਪ੍ਰਚਾਰ ਕਰ ਰਿਹਾ, ਭੰਡੀ ਕਰ ਰਿਹਾ ਕਿ ਅੱਤਵਾਦੀ ਆ ਇਹ, ਫਲਾਨਾ ਇਹ ਉਗਰਵਾਦੀ ਨੇ। ਇਹਦਾ ਕਿਸਾਨ ਆਏ ਆਪਣੀਆਂ ਮੰਗਾਂ ਮਨਾਉਣ ਵਾਸਤੇ ਆਏ ਹੈਗੇ ਆ, ਜਿਹੜੀਆਂ ਮੋਦੀ ਸਰਕਾਰ ਨੇ ਦੋ ਸਾਲ ਪਹਿਲਾਂ ਇੱਕ ਆਪਾਂ ਨੂੰ ਇੱਕ ਇਹਨਾਂ ਨੇ ਜ਼ੁਬਾਨੀ ਤੌਰ ਤੇ ਕਹਿਤਾ ਸੀ ਕਿ ਮੰਗਾਂ ਜਿਹੜੀਆਂ ਹੈਗੀਆਂ ਰੱਦ, ਜਿਹੜੀਆਂ ਹੈਗੀਆਂ ਕਾਨੂੰਨ ਆ ਰੱਦ ਕੀਤੇ ਆ, ਐਮਐਸਪੀ ਦੇਵਾਂਗੇ, ਪਰ ਉਹਨਾਂ ਨੇ ਲਿਖਤੀ ਰੂਪ ਵਿੱਚ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ।
ਬਿਲਕੁਲ ਜੀ।
ਹੁਣ ਆਪਾਂ ਇਹ ਦੁਬਾਰਾ ਫਿਰ ਇਸੇ ਕਰਕੇ ਅੰਦੋਲਨ ਸ਼ੁਰੂ ਕੀਤਾ ਹੈਗਾ, ਸੜਕਾਂ ਤੇ ਉਤਰੇ ਹੋਏ ਆ ਆਪਾਂ।
ਹਾਂ ਸਰਕਾਰਾਂ ਭੱਜੀਆਂ ਨੇ ਆਪਣੇ ਵਾਅਦੇ ਤੋਂ।
ਬਿਲਕੁਲ ਬਿਲਕੁਲ ਆਪਣੇ ਵਾਅਦੇ ਤੋਂ ਮੁੱਕ ਰਹੀਆਂ ਆ।
ਤੇ ਯਕੀਨ ਨਹੀਂ ਕੀਤਾ ਜਾ ਸਕਦਾ।
ਨਾ ਨਾ ਨਾ, ਇਹਨਾਂ ਦੇ ਸਰਕਾਰ ਦੇ ਬਿਲਕੁਲ ਨਹੀਂ ਯਕੀਨ ਕੀਤਾ ਜਾ ਸਕਦਾ।
ਇਹਨਾਂ ਬਿਲਕੁਲ ਜੀ ਇਹਨਾਂ ਕੋਲ ਤਾਂ ਲਿਖਤੀ ਲੈ ਕੇ ਵੀ ਲੋਕ ਸਭਾ ਦੇ ਵਿੱਚ ਲਿਖਤ ਹੋਣੀ ਚਾਹੀਦੀ ਪਾਸ ਕਰਵਾ ਕੇ ਤੇ ਫਿਰ ਇਹਨਾਂ ਦਾ ਖਹਿੜਾ ਛੱਡੇ ਜਾਣੇ ਆ।
ਪਾਸ ਕਰਵਾ ਕੇ। ਬਿਲਕੁਲ ਜੀ ਬਿਲਕੁਲ। ਇਹ ਇਹ ਬਿਲਕੁਲ ਇਹ ਫਿਰ ਹੀ ਇਹ ਦੀਪ ਸਿੱਧੂ ਨੇ ਪਹਿਲਾਂ ਹੀ ਕਹਿਤਾ ਸੀ ਆਪਾਂ ਨੂੰ, ਇਹ ਦੁਬਾਰਾ ਆਪਾਂ ਨੂੰ ਫਿਰ ਦਿੱਲੀ ਆਉਣਾ ਪੈਣਾ ਆ।
ਹੂੰ।
ਇਸੇ ਕਰਕੇ ਨਾ ਆਪਾਂ ਨੂੰ ਦੁਬਾਰਾ ਉਹੀ ਗੱਲ ਹੋ ਗਈ, ਉਹ ਸੱਚੀ ਹੋ ਗਈ ਉਹ ਭਰਾ ਦੀ ਗੱਲ, ਆਪਾਂ ਨੂੰ ਦੁਬਾਰਾ ਆਉਣਾ ਪੈ ਰਿਹਾ ਹੁਣ।
ਤੇ
ਤੇ ਆਪਣੇ ਜਿਹੜੇ ਉਤਸ਼ਾਹਿਤ ਆ ਕਿਸਾਨ, ਬੜੇ ਨੌਜਵਾਨ ਉਤਸ਼ਾਹਿਤ ਆ ਰਹੇ ਆ, ਫੋਨ ਆ ਰਹੇ ਆ, ਪਿੰਡੋਂ ਟਰਾਲੀਆਂ ਭਰ ਭਰ ਆ ਰਹੀਆਂ।
ਹੂੰ ਤੇ ਭਾਨਾ ਸਿੱਧੂ ਬਾਈ ਵੀ ਪਹੁੰਚਿਆ ਸੀ ਸਪੋਰਟ ਕਰਨ ਵਾਸਤੇ ਕੀ ਕਹਿਣਾ?
ਹਾਂ, ਜਿੰਨੇ ਭਾਨਾ ਸਿੱਧੂ ਵੀਰ ਜਾਂ ਬਾਕੀ ਹੋਰ ਸਾਰੇ ਭਰਾ ਸਾਰੇ ਆ ਰਹੇ, ਆਪਦਾ ਆਪਦਾ ਹਿੱਸਾ ਪਾ ਰਹੇ, ਜਿੰਨੇ ਜੋਗੇ ਹੈਗੇ ਸਾਰੇ ਪਾਉਂਦੇ ਪਏ ਆ।
ਬਿਲਕੁਲ ਜੀ ਤੇ ਜਿਹੜੇ ਪਿੰਡਾਂ 'ਚ ਅਜੇ ਵੀ ਕਈ ਬੈਠੇ ਆ ਤੇ ਉਹਨਾਂ ਨੂੰ ਨੀ- ਕਈ ਜਥੇਬੰਦੀਆਂ ਬਾਈ ਜੀ ਅਜੇ ਵੀ ਪਿੰਡ ਡੀ- ਉਡੀਕੀ ਜਾਂਦੀਆਂ ਜੀ ਕਿਉਂਕਿ ਆਪਣੀ ਇੱਕ ਬੰਨੇ ਤਾਂ ਭਾਰਤ ਦੇ ਨਾਲ ਆਪਣਾ ਅੰਦੋਲਨ ਲੱਗਾ ਹੋਇਆ ਜੀ ਤੇ ਉਹ ਪਿੰਡ ਦੇ ਵਿੱਚ ਕਦੀ ਟ੍ਰੇਨ ਰੋਕੋ ਕਦੀ ਸੜਕ ਰੋਕੋ ਕਦੀ ਡੀਸੀ ਦਫ਼ਤਰ ਉਹਨਾਂ ਵੀਰਾਂ ਨੂੰ ਕੀ ਕਹਿੰਦੇ ਆ ਜੀ?
ਬਾਬਾ ਜੀ, ਉਹ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ, ਇਹੋ ਹੀ ਬੇਨਤੀ ਆ ਕਿ ਆਪਣੇ ਜਿਹੜੇ ਆਪਸੀ ਜਿਹੜੇ ਉਹਨਾਂ ਦੇ ਕੋਈ ਮਤਭੇਦ ਹੈਗੇ ਆ ਜਥੇਬੰਦੀਆਂ ਦੇ ਜਾਂ ਉਹਨਾਂ ਦੇ ਜਿਹੜੇ ਲੀਡਰ ਹੈਗੇ ਉਹਨਾਂ ਦੇ, ਉਹਨਾਂ ਨੂੰ ਭੁਲਾ ਕੇ ਆਪਾਂ ਜਿਹੜਾ ਕਿਸਾਨ ਅੰਦੋਲਨ ਸ਼ੁਰੂ ਕੀਤਾ ਉਹਨੇ ਸਾਰਿਆਂ ਲਈ ਉਹਦੇ ਵਿੱਚ ਆਪਾਂ ਹਿੱਸਾ ਪਾਈਏ, ਉਹਨਾਂ ਦਾ ਜ਼ਿਆਦਾ ਸਹਿਯੋਗ ਕਰੀਏ। ਆਪਾਂ ਜੇ ਇਕਮੁੱਠ ਹੋ ਕੇ ਅੰਦੋਲਨ ਨੂੰ ਲੜਾਂਗੇ ਤਾਂ ਤਾਂ ਹੀ ਅੰਦੋਲਨ ਜਿੱਤਿਆ ਜਾਣਾ ਆ। ਇਕੱਲੇ ਇਕੱਲੇ ਆਪਾਂ ਜਿਹੜੇ ਹੈਗੇ ਆ ਕੁਝ ਨਹੀਂ ਕਰ ਸਕਦੇ।
ਬਿਲਕੁਲ ਜੀ।
ਇਸ ਕਰਕੇ ਸਾਰਿਆਂ ਜਿੰਨੇ ਜਥੇਬੰਦੀਆਂ ਦੇ ਮੁਖੀਆਂ ਨੂੰ ਤੇ ਜਥੇਬੰਦੀਆਂ ਦੇ ਕੇਡਰ ਨੂੰ ਬੇਨਤੀ ਆ ਕਿ ਸਾਰੇ ਇੱਥੇ ਪਹੁੰਚਣ, ਆਪਸੀ ਜਿਹੜੇ ਹੈਗੇ ਆ ਮਤਭੇਦ ਨੂੰ ਭੁਲਾ ਕੇ ਇੱਥੇ ਪਹੁੰਚਣ ਤੇ ਰਲ ਮਿਲ ਕੇ ਆਪਾਂ ਇਹ ਅੰਦੋਲਨ ਫਤਿਹ ਕਰੀਏ।
ਹਾਂਜੀ। ਵਾਹ ਜੀ ਵਾਹ, ਬੜੀ ਵਧੀਆ ਨੌਜਵਾਨ ਵੀਰ ਨੇ ਗੱਲ ਕੀਤੀ ਹੈ ਜੀ। ਕਾਠਾ ਤੇ ਲੋਹੇ ਦੀ ਲਾਠ ਹੈ ਜੀ, ਕਿਉਂਕਿ ਜਿਹੜਾ ਇਹ ਸਹਿਯੋਗ ਦੇ ਨਾਲ ਏਕੇ ਦੇ ਨਾਲ ਕੰਮ ਹੋਣਾ ਹੈ ਜੀ, ਉਹਦੇ ਨਾਲ ਦੀ ਰੀਸ ਨਹੀਂ, ਜਿਵੇਂ ਹਰ ਇੱਕ ਹੀ ਵੀਰ ਭਾਨਾ ਸਿੱਧੂ, ਲੱਖਾ ਬਾਈ ਜਿਵੇਂ ਜਥੇਬੰਦੀਆਂ ਸਾਰੀਆਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਨਾਲ ਸਹਿਯੋਗ ਦੇ ਰਹੀਆਂ ਜੀ। ਤੇ ਬੜਾ ਸਹਿਯੋਗ ਆ ਦੇਖ ਸਕਦੇ ਤੁਸੀਂ, ਟਰਾਲੀਆਂ ਤੇ ਝੰਡੇ ਲੱਗੇ ਆਪੋ ਆਪਣੀਆਂ ਟਰਾਲੀਆਂ ਵੇਖੋ ਕਿੰਨੀਆਂ ਜਿਹੜੀਆਂ ਖੜੀਆਂ ਹੋਈਆਂ ਜੀ। ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਨਹੀਂ।